ਸ਼ੁਭਮਨ ਗਿੱਲ ਨੂੰ ਭਾਰਤੀ ਟੈਸਟ ਕ੍ਰਿਕਟ ਦਾ ਨਵਾਂ ਕਪਤਾਨ ਚੁਣਿਆ ਗਿਆ ਹੈ। ਉਹ ਪੰਜਾਬ ਦਾ ਤੀਜਾ ਖਿਡਾਰੀ ਹੈ ਜਿਸ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਤੋਂ ਪਹਿਲਾਂ ਲਾਲਾ ਅਮਰਨਾਥ ਅਤੇ ਬਿਸ਼ਨ ਸਿੰਘ ਬੇਦੀ ਇਹ ਜ਼ਿੰਮੇਵਾਰੀ ਨਿਭਾ ਚੁੱਕੇ ਹਨ। ਪੱਚੀ ਸਾਲ ਦੇ ਸ਼ੁਭਮਨ ਗਿੱਲ ਨੂੰ ਜੂਨ ਵਿੱਚ ਹੋਣ ਵਾਲੇ ਇੰਗਲੈਂਡ ਦੌਰੇ ਲਈ ਕਪਤਾਨੀ ਦਿੱਤੀ ਗਈ ਹੈ। ਰੋਹਿਤ ਸ਼ਰਮਾ ਅਤੇ ਵਿਰਾਟ ਕੋਹਲੀ ਦੇ ਸੰਨਿਆਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਗਿੱਲ ਭਰੋਸੇਮੰਦ ਬੱਲੇਬਾਜ਼ ਹੈ। ਛੋਟੀ ਉਮਰ ਹੋਣ ਕਾਰਨ ਬੀ ਸੀ ਸੀ ਆਈ ਉਸ ਨੂੰ ਲੌਂਗ ਟਰਮ ਕਪਤਾਨ ਦੇ ਰੂਪ 'ਚ ਦੇਖ ਰਹੀ ਹੈ। ਉਸ ਦਾ ਟੀਮ ਮੈਂਬਰਾਂ ਨਾਲ ਤਾਲਮੇਲ ਵੀ ਵਧੀਆ ਹੈ। ਗਿੱਲ ਨੂੰ ਕਪਤਾਨੀ ਦਾ ਪਹਿਲਾਂ ਹੀ ਤਜਰਬਾ ਹਾਸਲ ਹੈ। ਪੰਜਾਬ ਰਣਜੀ ਤੋਂ ਇਲਾਵਾ ਉਹ ਆਈ ਪੀ ਐਲ ਅਤੇ ਟੀ ਟਵੰਟੀ ਦੀ ਕਪਤਾਨੀ ਕਰ ਚੁੱਕਾ ਹੈ। ਇਸ ਤੋਂ ਇਲਾਵਾ ਉਹ ਭਾਰਤੀ ਟੈਸਟ ਕ੍ਰਿਕਟ ਟੀਮ ਦਾ ਉਪ ਕਪਤਾਨ ਵੀ ਰਹਿ ਚੁੱਕਾ ਹੈ। ਸ਼ੁਭਮਨ ਗਿੱਲ ਹੁਣ ਸਟਾਰ ਹੈ। ਲੱਖਾਂ ਲੋਕ ਉਸ ਦੇ ਪ੍ਰਸ਼ੰਸਕ ਹਨ। ਪਰ ਇੱਕ ਆਮ ਇਨਸਾਨ ਤੋਂ ਸਟਾਰ ਬਣਨ ਵਿੱਚ ਜੋ ਮਿਹਨਤ ਸ਼ੁਭਮਨ ਗਿੱਲ ਨੇ ਕੀਤੀ ਹੈ, ਉਹ ਨੌਜਵਾਨਾਂ ਲਈ ਕਾਫੀ ਪ੍ਰੇਰਨਾ ਸਰੋਤ ਹੈ। ਉੱਨੀ ਸੌ ਨੜਿਨਵੇਂ 'ਚ ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਵਿੱਚ ਜਨਮੇ ਸ਼ੁਭਮਨ ਗਿੱਲ ਦਾ ਪੂਰਾ ਪਰਿਵਾਰ ਖੇਤੀ ਨਾਲ ਜੁੜਿਆ ਹੋਇਆ ਸੀ। ਕ੍ਰਿਕਟ ਪ੍ਰਤੀ ਗਿੱਲ ਦਾ ਜਨੂੰਨ ਬਚਪਨ ਤੋਂ ਹੀ ਸੀ। ਫਿਰ ਉਸ ਦੇ ਪਿਤਾ ਨੇ ਖੇਤ 'ਚ ਹੀ ਗਿੱਲ ਲਈ ਪਿੱਚ ਬਣਾ ਦਿੱਤੀ ਅਤੇ ਉਸ ਨੂੰ ਗੇਂਦਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਦੂਜੇ ਸ਼ਬਦਾਂ ਵਿੱਚ ਕਹੀਏ ਤਾਂ ਗਿੱਲ ਦੀ ਕ੍ਰਿਕਟਰ ਬਣਨ ਦੀ ਨੀਂਹ ਇੱਥੇ ਇਸ ਤਰ੍ਹਾਂ ਹੀ ਰੱਖੀ ਗਈ ਸੀ। ਸ਼ੁਭਮਨ ਗਿੱਲ ਨੂੰ ਹੁਣ ਦੁਨੀਆ ਦੇ ਸਭ ਤੋਂ ਵਧੀਆ ਬੱਲੇਬਾਜ਼ਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਸ ਨੇ ਦੋ ਹਜ਼ਾਰ ਉੱਨੀ ਵਿੱਚ ਆਪਣਾ ਅੰਤਰਰਾਸ਼ਟਰੀ ਡੈਬਿਊ ਕੀਤਾ। ਉਦੋਂ ਤੋਂ ਹੀ ਇਸ ਸ਼ਾਨਦਾਰ ਖਿਡਾਰੀ ਨੇ ਸਾਲ ਦਰ ਸਾਲ ਵੱਡੀਆਂ ਤਰੱਕੀਆਂ ਹਾਸਲ ਕੀਤੀਆਂ ਹਨ।